ਤਾਂ ਸਤਲੁਜ ਦਰਿਆ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵਧਣ ਦੇ ਨਾਲ ਜਿਹੜਾ ਹਜ਼ਾਰਾਂ ਏਕੜ ਕਿਸਾਨਾਂ ਦੀ ਫਸਲ ਤਬਾਹ ਹੋਈ ਆ, ਉੱਥੇ ਹੀ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਉੱਥੇ ਮੌਕੇ ਤੇ ਜਾਇਜ਼ਾ ਲੈਣ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਇਸ ਵਕਤ ਜਿਹੜੇ ਹਾਲਾਤ ਜਿਹੜੇ ਤਣਾਅਪੂਰਵਕ ਬਣੇ ਪਏ ਨੇ, ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪਾਣੀ ਜਿਹੜਾ ਉਫਾਨ ਤੇ ਹੈ। ਤਾਂ ਤੁਸੀਂ ਦੇਖ ਸਕਦੇ ਹੋ ਲਹਿਰਾਂ ਪਾਣੀ ਦੀਆਂ ਕਿਸ ਤਰੀਕੇ ਨਾਲ ਜਿਹੜੀਆਂ ਨਿਕਲ ਰਹੀਆਂ ਇੱਥੋਂ। ਤਾਂ ਜਿਹੜਾ ਇਹ ਪਾਣੀ ਜਿਹੜਾ ਡਾਊਨ ਸਟਰੀਮ ਦੇ ਵਿੱਚ ਜਿਹੜਾ ਤੇਜ਼ੀ ਨਾਲ ਜਾ ਰਿਹਾ, ਤੇ ਸਾਡੇ ਨਾਲ ਕੈਬਨਿਟ ਮੰਤਰੀ ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਸਰ, ਅੱਜ ਮੌਕੇ ਤੇ ਜਾਇਜ਼ਾ ਲੈਣ ਪਹੁੰਚੇ ਹੋ, ਤਾਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਦੇਖਣ ਨੂੰ ਮਿਲ ਰਹੇ ਨੇ?
ਹਾਲਾਤ ਖਰਾਬ ਨੇ, ਪਾਣੀ ਦਾ ਪੱਧਰ ਵੱਧਦਾ ਜਾ ਰਿਹਾ, ਬੰਨ ਜਿਹੜੇ ਆ ਥਾਂ ਥਾਂ ਤੋਂ ਪਾਣੀ ਦੀ ਮਾਰ ਵੱਜਣ ਕਰਕੇ ਟੁੱਟ ਰਹੇ ਨੇ ਤੇ ਸਰਕਾਰ ਆਪਣਾ ਫਰਜ਼ ਜਿਹੜਾ ਸਾਡਾ ਪ੍ਰਸ਼ਾਸਨ ਉਹ ਵੀ ਲੱਗਿਆ ਹੋਇਆ। ਔਰ ਖਾਸ ਤੌਰ ਤੇ ਮੈਂ ਬਾਬਾ ਜੀ ਦਾ ਤੇ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਪੂਰੀ ਸੰਗਤ ਨਾਲ ਲਿਆ ਕੇ ਔਰ ਰਾਤ ਦਿਨ ਮਿਹਨਤ ਕਰਕੇ ਇੱਥੇ ਜਿਹੜਾ ਆ ਉਹ ਬੰਨ ਬਚਾਏ ਨੇ। ਬਾਕੀ ਕੁਦਰਤੀ ਆਫਤ ਆ, ਜੇ ਆਪਾਂ ਕਹੀਏ ਕਿ ਆਪਾਂ ਬਾਹਲਾ ਕੁਝ ਕਰ ਸਕਦੇ ਹਾਂ ਤੇ ਇਹ ਰੱਬ ਦੀ ਮਾਰ ਆ, ਇਹਦੇ ਤੇ ਆਪਾਂ ਕੁਝ ਜ਼ਿਆਦਾ ਕਰ ਨਹੀਂ ਸਕਦੇ। ਪਰ ਜੇ ਇਸ ਵੇਲੇ ਆਪਾਂ ਇਕੱਠੇ ਹੋ ਕੇ ਸਾਰੇ ਇਸ ਆਫਤ ਤੋਂ ਕੁਝ ਨਾ ਕੁਝ ਇਹਨੂੰ ਘੱਟ ਜ਼ਰੂਰ ਕਰ ਸਕਦੇ ਹਾਂ। ਸਾਡਾ ਫਸਲਾਂ ਦਾ ਕਾਫੀ ਨੁਕਸਾਨ ਹੋਇਆ, ਮਾਲ ਡੰਗਰ ਜਿਹੜਾ ਉਹ ਵੀ ਆਹ ਦੇਖੋ ਤੁਸੀਂ ਕਿੰਨਾ ਪਾਣੀ ਆ ਸਾਰਾ, ਇੱਥੋਂ ਤੱਕ ਕਈ ਢਾਰੇ ਸੀਗੇ, ਕਈ ਕੁਝ ਸੀਗਾ, ਮੂਸਲ ਸੀਗੇ ਤੂੜੀਆਂ ਵਾਲੇ, ਕਈ ਕੁਝ, ਸਭ ਕੁਝ ਜਿਹੜਾ ਉਹ ਰੁੜ ਗਿਆ। ਔਰ ਹੁਣ ਪਾਣੀ ਅਜੇ ਵੀ ਜਿਹੜਾ ਬਾਰਿਸ਼, ਹੁਣ ਵੀ ਬਾਰਿਸ਼ ਹੋ ਰਹੀ ਹੈ, ਬਾਰਿਸ਼ ਇੱਥੇ ਵੀ ਹੋਈ ਜਾ ਰਹੀ ਹੈ, ਬਾਰਿਸ਼ ਪਹਾੜਾਂ ਦੇ ਵਿੱਚ ਵੀ ਹੋਈ ਜਾ ਰਹੀ ਹੈ। ਸੋ ਅਜੇ ਪਾਣੀ ਦਾ ਪੱਧਰ ਘਟਣ ਦੇ ਕੋਈ ਜ਼ਿਆਦਾ ਅਸਾਰ ਜਿਹੜੇ ਆ ਉਹ ਨਹੀਂ ਲੱਗ ਰਹੇ।
ਮੰਤਰੀ ਸਾਹਿਬ, ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਕੀਤੇ ਗਏ ਨੇ?
ਸਰਕਾਰ ਵੱਲੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਜਿਵੇਂ ਕੋਈ ਜੋ ਵੀ ਡੀਜ਼ਲ ਵਗੈਰਾ ਲੱਗਦਾ ਉਹ ਮੁਹੱਈਆ ਕਰਵਾ ਰਹੇ ਹਾਂ ਅਸੀਂ, ਕੋਈ ਰਸਦ ਦੇ ਰਹੇ ਹਾਂ, ਕੋਈ ਕਿਤੇ ਤਰਪਾਲਾਂ ਦੀ ਜ਼ਰੂਰਤ ਆ ਉਹ ਦਿੱਤਾ ਜਾ ਰਿਹਾ। ਕੁਝ ਸੰਗਤ ਬਹੁਤ ਸੇਵਾ ਕਰ ਰਹੀ ਹੈ, ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਹਲਕਿਆਂ ਤੋਂ ਕੋਈ ਨਾ ਕੋਈ ਚਾਰਾ ਲੈ ਕੇ, ਕੋਈ ਚੋਕਰ ਲੈ ਕੇ, ਕੋਈ ਕੁਝ ਨਾ ਕੁਝ ਜਿਹੜਾ ਉਹ ਆਪਣਾ ਯੋਗਦਾਨ ਜਿਹੜਾ ਉਹ ਪਾ ਰਿਹਾ। ਔਰ ਮੇਰੀ ਤੇ ਵਾਹਿਗੁਰੂ ਦੇ ਚਰਨਾਂ 'ਚ ਇਹੋ ਹੀ ਅਰਦਾਸ ਬੇਨਤੀ ਹੈ ਕਿ ਸਾਡੇ ਇਲਾਕੇ ਤੇ ਬਾਬਾ ਜੀ ਮਿਹਰ ਭਰਿਆ ਹੱਥ ਰੱਖਣ। ਅਸੀਂ, ਹਾਂਜੀ, ਬਾਬਾ ਸੁੱਖਾ ਸਿੰਘ ਜੀ, ਹਾਂ, ਕਾਰ ਸੇਵਾ ਵਾਲੇ, ਇਹਨਾਂ ਨੇ ਤੇ ਮੈਂ ਤੇ ਇਹਨਾਂ ਨੂੰ ਬੜੇ ਲੰਬੇ ਸਮੇਂ ਤੋਂ ਜਾਣਦਾ। ਪਿਛਲੀ ਵਾਰੀ ਤੁਹਾਨੂੰ ਯਾਦ ਹੋਏਗਾ 23 ਚ ਵੀ ਹੜ੍ਹ ਆਏ ਸੀਗੇ, ਉਦੋਂ ਵੀ ਬਾਬਾ ਜੀ ਨੇ ਬਹੁਤ ਯੋਗਦਾਨ ਪਾਇਆ ਸੀਗਾ। ਹੁਣ ਵੀ ਮਤਲਬ ਪੂਰੀ ਪੂਰੀ ਰਾਤ ਜਿਹੜਾ ਆ ਉਹ ਇੱਥੇ ਆਪਣੀ ਸੰਗਤ ਦੇ ਨਾਲ ਸੇਵਾ ਦੇ ਵਿੱਚ ਲੱਗੇ ਹੋਏ ਨੇ। ਸਾਡੇ ਅਧਿਕਾਰੀ ਵੀ ਜਿਹੜੇ ਨੇ ਉਹ ਪੂਰੇ ਸਤਰਕ ਨੇ, ਉਹ ਵੀ ਆਪਣਾ ਬਣਦਾ ਯੋਗਦਾਨ ਜਿਹੜਾ ਆ ਉਹ ਪਾ ਰਹੇ ਨੇ।
ਬਿਲਕੁਲ ਮੰਤਰੀ ਸਾਹਿਬ, ਲਾਸਟ ਤੇ ਜਿਸ ਤਰ੍ਹਾਂ ਜਿਹੜੇ ਧੁੱਸੀ ਬੰਨ ਦੇ ਉੱਤੇ ਮਤਲਬ ਜਿਹੜਾ ਖਾਰ ਪੈਂਦੀ ਹੈ, ਤਾਂ ਸਰਕਾਰ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਪਾਣੀ ਦੱਸ ਦਿੰਦਾ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣਗੇ ਜਿਹੜੇ ਤਾਂ ਕਿਸਾਨਾਂ ਦੀ ਫਸਲ ਨੂੰ ਬਚਾਉਣ ਵਾਸਤੇ?
ਦੇਖੋ, ਇਹ ਜਿਹੜਾ ਦਰਿਆਵਾਂ ਦੇ ਕੋਈ ਕਿਨਾਰੇ ਤੇ ਹੁੰਦੇ ਨਹੀਂ, ਦਰਿਆ ਤੇ ਆਪਣੇ ਰਾਹ ਆਪੇ ਬਣਾਉਂਦੇ ਨੇ, ਪਰ ਫਿਰ ਵੀ ਜਿਸ ਤਰ੍ਹਾਂ ਆਹ ਨੋਚਾਂ ਬਣੀਆਂ ਨੇ ਹੁਣ ਜਿੱਥੇ ਆਪਾਂ ਖੜ੍ਹੇ ਹਾਂ, ਇਹਦੇ ਕਰਕੇ ਆਪਣਾ ਕਾਫੀ ਬਚਾਅ ਹੁੰਦਾ ਹੈ। ਕੋਈ ਪੱਥਰ ਨਾਲ ਲਾ ਕੇ ਇੱਧਰ ਦੇਖੋ ਹੁਣ ਆਹ ਜਿਵੇਂ ਆਹ ਪ੍ਰਬੰਧ ਬਾਬਾ ਜੀ ਨੇ ਟੈਂਪਰੇਰੀ ਤੌਰ ਤੇ ਜਿਹੜੇ ਨੇ ਇਹ ਕਰਵਾਏ ਨੇ। ਜੇ ਇਸ ਤਰ੍ਹਾਂ ਦੇ ਪ੍ਰਬੰਧ ਹੋਣ, ਕੋਈ ਜਿਹੜੀਆਂ ਲੋਹੇ ਦਾ ਜੰਗਲਾ ਬਣਾ ਕੇ ਉਹਦੇ ਵਿੱਚ ਮਿੱਟੀ ਭਰ ਕੇ ਉਹ ਸੁੱਟੀ ਜਾਵੇ, ਕੋਈ ਪੱਥਰ ਜਿਹੜੇ ਆ ਵੱਡਾ ਪੱਥਰ ਲਾਇਆ ਜਾਵੇ, ਤੇ ਜਿਹੜਾ ਪਾਣੀ ਦਾ ਵਹਾਅ ਹੈ ਨਾ ਜਿਹੜਾ, ਫਿਰ ਉਹ ਢਾਹ ਜਿਹੜੀ ਲੱਗਦੀ ਆ ਉਹ ਫਿਰ ਨਹੀਂ ਲੱਗਦੀ, ਫਿਰ ਬਚਾਅ ਜਿਹੜਾ ਆ ਉਹ ਹੋ ਜਾਂਦਾ ਹੈ। ਔਰ ਇਹੋ ਜਿਹੇ ਪ੍ਰਬੰਧ ਅਸੀਂ ਇਹਨਾਂ ਹੜ੍ਹਾਂ ਤੋਂ ਬਾਅਦ ਕਰਾਂਗੇ।
ਬਿਲਕੁਲ, ਤਾਂ ਇਸ ਵਕਤ ਕੈਬਨਿਟ ਮੰਤਰੀ ਜਿਹੜੇ ਹਰਭਜਨ ਸਿੰਘ ਈਟੀਓ ਸਾਡੇ ਨਾਲ ਜੁੜੇ ਨੇ, ਗੱਲਬਾਤ ਕੀਤੀ ਹੈ, ਤਾਂ ਕਿਸਾਨਾਂ ਦੀ ਸਾਰ ਲੈਣ ਵਾਸਤੇ ਪਹੁੰਚੇ ਨੇ। ਤਾਂ ਈਟੀਓ ਸਾਹਿਬ ਦਾ ਕਹਿਣਾ ਹੈ ਕਿ ਪੁਖਤਾ ਪ੍ਰਬੰਧ ਜਿਹੜੇ ਵੀ ਕੀਤੇ ਜਾਣਗੇ, ਪਰ ਪਹਿਲੋਂ ਜਿਹੜਾ ਹੜ੍ਹਾਂ ਤੋਂ ਨਿਜਾਤ ਪਾਈ ਜਾਵੇ। ਤਾਂ ਸਤਲੁਜ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਵਧਣ ਤੋਂ ਬਾਅਦ ਜਿਹੜਾ ਹੜ੍ਹਾਂ ਵਰਗੇ ਹਾਲਾਤ ਜਿਹੜੇ ਬਣੇ ਪਏ ਨੇ, ਕਿਸਾਨਾਂ ਦੀ ਹਜ਼ਾਰਾਂ ਏਕੜ ਜਿਹੜੀ ਫਸਲ ਪਾਣੀ ਦੇ ਹੇਠਾਂ ਆ ਗਈ ਹੈ। ਤਾਂ ਸਾਡੇ ਨਾਲ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਅਤੇ ਹਰਭਜਨ ਸਿੰਘ, ਕੈਬਨਿਟ ਮੰਤਰੀ ਲਾਲਜੀਤ ਭੁੱਲਰ ਦੇ ਨਾਲ ਈਟੀਓ ਸਾਹਿਬ ਸਾਡੇ ਨਾਲ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਹਾਂਜੀ ਮੰਤਰੀ ਸਾਹਿਬ, ਅੱਜ ਮੌਕੇ ਤੇ ਪਹੁੰਚੇ ਹੋ ਤਾਂ ਜਾਇਜ਼ਾ ਲਿਆ ਜਾ ਰਿਹਾ ਕਿਸਾਨਾਂ ਦਾ, ਤਾਂ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਲੱਗਦੇ ਨੇ ਹੁਣ?
ਵੇਖੋ, ਜਿਹੜੇ ਹਾਲਾਤ ਹੈ ਉਹ ਤੇ ਸਾਰਿਆਂ ਦੇ ਸਾਹਮਣੇ ਹੀ ਆ। ਅੱਜ 25 ਦਿਨ ਹੋ ਗਏ ਆ ਪਾਣੀ ਚੱਲਦੇ ਨੂੰ। ਨੁਕਸਾਨ ਤੇ ਹੋਇਆ ਸਾਡੇ ਭਰਾਵਾਂ ਦਾ ਬਹੁਤ ਜ਼ਿਆਦਾ, ਹੱਦੋਂ ਵੱਧ। ਜਿੰਨਾ ਨੁਕਸਾਨ ਹੋ ਗਿਆ, ਇੰਨਾ ਨੁਕਸਾਨ ਤੇ ਮੈਨੂੰ ਉਮੀਦ ਹੈ ਕੋਈ ਵੀ ਇਨਸਾਨ ਤੇ ਨਹੀਂ ਪੂਰਾ ਕਰ ਸਕਦਾ, ਰੱਬ ਹੀ ਪੂਰਾ ਕਰ ਸਕਦਾ ਜਿੰਨਾ ਨੁਕਸਾਨ ਹੋ ਗਿਆ। ਪਰ ਵੇਖੋ, ਜਿੱਦਣ ਦਾ ਪਾਣੀ ਆਇਆ ਉਦਣ ਦਾ ਹੀ ਦਾਸ ਨਿਮਾਣਾ ਬਣ ਕੇ ਆਪਦੇ ਭਰਾਵਾਂ ਦੇ ਵਿੱਚ ਆ, ਕਿਉਂਕਿ ਵੇਖੋ ਇਹ ਕੋਈ ਸਾਡੀ ਜਿਹੜੀ ਆਪਸ ਦੇ ਵਿੱਚ ਸਾਂਝ ਆ, ਇਹ ਕੋਈ ਮੰਤਰੀ ਤੇ ਵੋਟਰ ਸਪੋਰਟਰ ਵਾਲੀ ਨਹੀਂ ਗੀ। ਮੈਂ ਮੰਤਰੀ ਸਮਝਦਾ ਆਪਦੇ ਹਲਕੇ ਦੇ ਲੋਕਾਂ ਨੂੰ, ਮੈਂ ਆਪਣੇ ਆਪ ਨੂੰ ਇੱਕ ਉਹੋ ਹੀ ਨਿਮਾਣਾ ਨਿਤਾਣਾ ਤੇ ਇੱਕ ਨਾਚੀਜ਼ ਜਿਹਾ ਬੰਦਾ ਸਮਝਦਾ। ਮੈਂ ਕੋਈ ਆਪਣੇ ਆਪ ਨੂੰ ਇਹ ਨਹੀਂ ਵੀ ਆਪਾਂ ਮੰਤਰੀ ਬਣ ਗਏ ਤੇ ਮੈਂ ਕੋਈ ਵੱਖਰਾ ਹੋ ਗਿਆ। ਅਸੀਂ ਉਦਣ ਦੇ ਹੀ ਇੱਥੇ ਸੇਵਾਦਾਰਾਂ ਨੂੰ ਸੇਵਾ ਕਰਦੇ ਫਿਰ ਰਹੇ ਹਾਂ। ਬਾਕੀ ਕੋਈ ਇਹ ਕਹੀਏ ਨਾ ਵੀ ਆਪਾਂ ਕੋਈ ਆਪਦੇ ਕੋਲੋਂ ਜਾਂ ਕੁਝ, ਇਹ ਬਾਬੇ ਨਾਨਕ ਨੇ ਡਿਊਟੀਆਂ ਲਾਈਆਂ, ਜੋ ਬਾਬੇ ਨਾਨਕ ਨੇ ਡਿਊਟੀ ਲਾਈ ਆ ਉਹ ਡਿਊਟੀ ਆਪਾਂ ਨਿਭਾਈ ਜਾਂਦੇ ਆ। ਬਾਕੀ ਜਿਹੜੇ ਹੋਰ ਵੀ ਭੈਣ ਭਰਾ ਨੇ ਜਿਨ੍ਹਾਂ ਦਾ ਆਪਦੇ ਘਰ ਚੰਗਾ ਰੋਟੀ ਪਾਣੀ ਖਾਂਦੇ ਆ, ਜਿਹੜੇ ਸਰਦੇ ਪੁੱਜਦੇ ਆ, ਉਹਨਾਂ ਭੈਣਾਂ ਭਰਾਵਾਂ ਨੂੰ ਵੀ ਅੱਜ ਇਹਨਾਂ ਕਿਸਾਨ ਵੀਰਾਂ ਦੀ ਮਦਦ ਕਰਨ ਦੀ ਲੋੜ ਆ, ਕਿਉਂਕਿ ਜਿਨ੍ਹਾਂ ਦੀਆਂ ਜ਼ਮੀਨਾਂ ਬੰਨੋਂ ਇੱਧਰ ਆ ਨਾ, ਇੱਧਰਲੇ ਬੰਨੇ, ਪੂਰੇ ਪੰਜਾਬ ਦੀ ਮੈਂ ਗੱਲ ਕਰਾਂ, ਇਕੱਲੇ ਸਾਡੇ ਪੱਟੀ ਹਲਕੇ 'ਚ 12,000 ਏਕੜ ਹੈ ਤੇ ਲੱਖਾਂ ਏਕੜ ਪੂਰੇ ਪੰਜਾਬ 'ਚ ਤਬਾਹ ਹੋ ਗਈ ਆ ਫਸਲ। ਇਸ ਫਸਲ 'ਚੋਂ ਕਿਸਾਨ ਨੇ ਆਪਦੇ ਬੱਚੇ ਪੜ੍ਹਾਉਣੇ ਸੀ, ਬੱਚੇ ਵਿਆਹੁਣੇ ਸੀ, ਘਰ ਬਣਾਉਣੇ ਸੀ, ਕਈ ਹੋਰ ਕੰਮ ਕਰਨੇ ਸੀ। ਤੇ ਇਹ ਨਹੀਂ ਵੀ ਜਿਹੜਾ ਕਿਸਾਨ ਹੈ ਉਹ ਇਕੱਲਾ ਜਰਨਲ ਜਾਂ ਜੱਟ ਹੀ ਆ। ਕਈ ਕਿਸਾਨ ਇੱਥੇ ਐਸਸੀ ਵੀ ਹੈਗੇ ਆ, ਕਈ ਕਿਸਾਨ ਇੱਥੇ ਮਿਸਤਰੀ ਸਿੰਘ ਵੀ ਹੈਗੇ ਆ, ਮਿਸਤਰੀ ਸਿੰਘਾਂ ਕੋਲ ਵੀ ਜ਼ਮੀਨ ਹੈਗੀ ਆ, ਸਾਡੇ ਭਰਾ ਮਜਬੀ ਸਿੰਘ ਉਹਨਾਂ ਕੋਲ ਵੀ ਜ਼ਮੀਨਾਂ ਹੈਗੀਆਂ। ਉਹ ਸਾਰਾ ਬਰਬਾਦ ਹੋ ਗਿਆ ਸਾਰਾ ਕੁਝ ਹੀ। ਉਹਦੇ ਬਾਅਦ ਇਹਨਾਂ ਜ਼ਮੀਨਾਂ ਦੇ ਉੱਤੇ ਹੀ ਜੇ ਫਸਲ ਦੀ ਕਟਾਈ ਸ਼ੁਰੂ ਹੋਣੀ ਸੀ ਤੇ ਸਾਡੇ ਜਿਹੜੇ ਮਜ਼ਦੂਰ ਭਰਾ ਉਹਨਾਂ ਮਜ਼ਦੂਰੀ ਕਰਨੀ ਸੀ। ਹੱਥ ਨਾਲ ਬਾਸਮਤੀ ਕੱਟੀ ਦੀ ਆ, 5-6 ਹਜ਼ਾਰ ਰੁਪਈਆ ਕਿੱਲੇ ਦੀ ਵਢਾਈ ਚੱਲਦੀ ਬਾਸਮਤੀ ਦੀ। ਤੇ ਤਕਰੀਬਨ ਇਹ ਏਰੀਆ ਜਿਹਦੇ ਵਿੱਚ ਬਾਸਮਤੀ ਵੀ ਲੱਗੀ ਸੀ, ਝੋਨਾ ਵੀ ਲੱਗਾ ਸੀ, ਇਹ 'ਚ ਗੰਨੇ ਦੀ ਵੀ ਕਾਸ਼ਤ ਕੀਤੀ ਸੀ ਲੋਕਾਂ ਨੇ। ਤੇ ਗੰਨਾ ਜਿਹੜਾ ਵਾ ਵਿਹਲੇ ਦਿਨਾਂ 'ਚ ਸਿਆਲ 'ਚ ਆਪਾਂ ਵੱਢ ਕੇ ਮਿੱਲ 'ਚ ਲੈ ਕੇ ਜਾਂਦੇ ਆ, ਉਹ ਵੀ ਮਜ਼ਦੂਰਾਂ ਨੂੰ ਮਜ਼ਦੂਰੀ ਮਿਲਣੀ ਸੀ। ਗੰਨੇ ਦੀ ਮਜ਼ਦੂਰੀ ਵੀ ਘੱਟ ਤੋਂ ਘੱਟ ਮੈਨੂੰ ਉਮੀਦ ਆ ਵੀ ਕਿੱਲੇ ਦੀ 10-12 ਹਜ਼ਾਰ ਕਿੱਲੇ ਦੀ ਮਜ਼ਦੂਰੀ ਹੋਣੀ ਆ। ਕਿਉਂ ਪਿੰਦੇ, ਕਿੰਨੀ ਆ ਮਜ਼ਦੂਰੀ ਗੰਨੇ ਦੀ ਵੱਢ ਕੇ ਮਿੱਲ 'ਚ ਖੜਨ ਦੀ ਮਜ਼ਦੂਰਾਂ ਦੀ? 10-12 ਹਜ਼ਾਰ ਤੇ ਘੱਟੋ ਘੱਟ ਹੋਊ।
ਨਹੀਂ, ਜ਼ਿਆਦਾ ਹੋਣੀ ਆ।
ਆ ਜ਼ਿਆਦੀ ਹੋਊ ਕਿਉਂਕਿ ਲੇਬਰ ਅਭੀ ਯਾਨੀ ਕਿ ਘੱਟ ਤੋਂ ਘੱਟ 16-18 ਹਜ਼ਾਰ ਰੁਪਈਆ। ਜਿਹੜੇ ਹਿਸਾਬ ਨਾਲ ਇਹ ਕਹਿੰਦੇ 40 ਰੁਪਈਏ ਹੋਵੇ, 400 ਕੁਇੰਟਲ ਨਿਕਲਦਾ ਵੀ 16,000 ਤੇ ਸਿੱਧਾ ਬਣ ਗਿਆ। ਤੇ ਇਹ ਸਾਰੀ ਜਿਹੜੀ ਮਜ਼ਦੂਰੀ ਸੀ, ਉਹਨਾਂ ਮਜ਼ਦੂਰਾਂ ਨੇ ਆਪਦੇ ਪਰਿਵਾਰ ਪਾਲਣੇ ਸੀ, ਆਪਦੇ ਬੱਚਿਆਂ ਦੇ ਵਿਆਹ ਕਰਨੇ ਸੀ, ਘਰ ਬਣਾਉਣੇ ਸੀ। ਉਹ ਵਿਚਾਰਿਆਂ ਦੀ ਉਹਨਾਂ ਦੀ ਮਜ਼ਦੂਰੀ ਵੀ ਖਤਮ ਹੋ ਗਈ। ਹਾਂਜੀ, ਬੜਾ ਵੱਡਾ ਨੁਕਸਾਨ ਹੋਇਆ। ਬਾਕੀ ਇਹ ਅਸੀਂ ਆਪਦੇ ਕਿਸਾਨ ਭਰਾਵਾਂ ਨਾਲ ਵਾਅਦਾ ਕਰਦੇ ਹਾਂ, ਜਿੰਨਾ ਵੀ ਨੁਕਸਾਨ ਹੋਇਆ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਨੌਲੇਜ 'ਚ ਆ ਸਾਰਾ ਕੁਝ। ਇੱਕ ਇੱਕ ਰੁਪਈਆ ਜਿਹੜਾ ਕਿਸਾਨਾਂ ਦੇ ਖਾਤੇ ਪਊਗਾ, ਕੋਈ 1 ਰੁਪਈਆ ਪਾਸੇ ਵਾਫਰ ਨਹੀਂ ਜਾਊ। ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਪੈਸੇ ਮਿਲਣਗੇ। ਜਿਹੜੇ ਬੰਨੋਂ ਦੂਜੇ ਬੰਨੇ ਜਿਹਦਾ ਨਹੀਂ ਨੁਕਸਾਨ ਹੋਇਆ ਉਹਨਾਂ ਦੇ ਖਾਤੇ ਐਰਕਾਂ ਪੈਸੇ ਨਹੀਂ ਪੈਣਗੇ, ਪੈਸੇ ਪੈਣਗੇ ਜਿਨ੍ਹਾਂ ਦਾ ਨੁਕਸਾਨ ਹੋਇਆ।
ਮੰਤਰੀ ਸਾਹਿਬ, ਜਿਸ ਤਰ੍ਹਾਂ ਹੁਣ ਤੁਸੀਂ ਆਏ ਦਿਨ ਹੀ ਜਿਹੜਾ ਬਰਸਾਤਾਂ ਜਿਹੜੀਆਂ ਹੁੰਦੀਆਂ ਨੇ, ਤਾਂ ਅੱਜ ਵੀ ਬਰਸਾਤ ਹੋ ਰਹੀ ਹੈ। ਬਰਸਾਤ ਦੇ ਵਿੱਚ ਤੁਸੀਂ ਸਾਰ ਲੈਣ ਪਹੁੰਚੇ ਹੋ, ਰਾਸ਼ਨ ਦੀਆਂ ਕਿੱਟਾਂ ਵੀ ਤਕਸੀਮ ਕੀਤੀਆਂ ਨੇ, ਡੰਗਰਾਂ ਵਾਸਤੇ ਜਿਹੜਾ ਚਾਰਾ ਵਗੈਰਾ ਵੀ ਜਿਹੜਾ ਦਿੱਤਾ ਜਾ ਰਿਹਾ ਹੈ। ਤਾਂ ਹੁਣ ਆਪਾਂ ਗੱਲ ਕਰ ਲਈਏ ਤਾਂ ਕਿੰਨੇ ਕੁ ਕਿਊਸਕ ਜਿਹੜਾ ਪਾਣੀ ਅੱਜ ਛੱਡਿਆ ਗਿਆ ਡਾਊਨ ਸਟ੍ਰੀਮ?
ਵੇਖੋ, ਕੱਲ ਤੱਕ ਹੀ 2,60,000 ਕਿਊਸਿਕ ਦੇ ਲਗਭਗ। ਅੱਜ ਮੈਨੂੰ ਲੱਗਦਾ ਵਾ ਵੀ ਪਾਣੀ ਥੋੜਾ ਘਟਿਆ। ਅੱਜ 2 ਲੱਖ ਤੋਂ ਥੱਲੇ ਹੀ ਲੱਗਦਾ ਵਾ ਜਿਹੜਾ ਪਾਣੀ ਦਰਿਆਓਂ ਗਾਂਹ ਆਉਂਦਾ। ਕੁਝ ਚਲੋ ਫਿਰੋਜ਼ਪੁਰ ਫੀਡਰ, ਰਾਜਸਥਾਨ ਫੀਡਰ ਨਹਿਰਾਂ 'ਚ ਵੀ ਜਾਂਦਾ, ਇੱਧਰਲੇ ਬੰਨੇ ਘਟਿਆ। ਤੇ ਹੁਣ ਕੁਦਰਤ ਮਿਹਰ ਕਰੇ, ਬਰਸਾਤ ਨਾ ਹੋਵੇ ਤੇ ਪਾਣੀ ਜਿਹੜਾ ਉਹ ਬਿਲਕੁਲ ਸੁੱਕੇ। ਇਹ ਤੇ ਮੁਸੀਬਤ ਹੈਗੀ ਹੈਗੀ ਆ, ਜੇ ਵੱਡੀ ਮੁਸੀਬਤ ਉਦੋਂ ਪੈਣੀ ਜਦੋਂ ਪਾਣੀ ਸੁੱਕਣਾ ਵਾ। ਜਦੋਂ ਪਾਣੀ ਸੁੱਕਣਾ ਕਿਤੇ 10-20 ਫੁੱਟ ਟੋਏ ਪਏ ਹੋਣੇ ਤੇ ਕਿਤੇ 10-10 ਫੁੱਟ ਰੇਤ ਚੜ ਜਾਣੀ ਆ। ਪਰ ਇਹਨਾਂ ਕਿਸਾਨਾਂ ਦੀ ਇਸ ਮਜਬੂਰੀ ਨੂੰ ਵੇਖਦਿਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਾਨੂੰਨ ਬਣਾਤਾ, ਪਾਲਿਸੀ ਬਣਾਤੀ ਆ। ਅੱਗੇ ਕੀ ਹੁੰਦਾ ਸੀ, ਖੱਡ ਜ਼ਮੀਨ ਹੋਣੀ ਜੱਟ ਦੀ, ਕਿਸਾਨ ਦੀ, ਜਿਹੜੇ ਮਰਜ਼ੀ ਭਾਵੇਂ ਕਿਸੇ ਵੀ ਕੈਟਾਗਰੀ ਨਾਲ ਕਿਸਾਨ ਸੰਬੰਧ ਰੱਖਦਾ, ਜ਼ਮੀਨ ਕਿਸਾਨ ਦੀ। ਇੱਕ ਠੇਕੇਦਾਰ ਨੇ ਉਹਨਾਂ ਨੂੰ ਖੱਡ ਪਾਸ ਕਰਾ ਕੇ ਤੇ ਉਹਨੇ ਲੁੱਟ ਪੁੱਟ ਕੇ ਗਾਂਹ ਜਾਣਾ। ਕਿਸਾਨ ਨੂੰ ਮਿਲਣਾ ਕਿੱਲੇ ਦਾ 20,000 ਜਾਂ ਹੱਦ 30,000, ਸਾਰੇ ਪੈਸੇ ਠੇਕੇਦਾਰ ਨੇ ਲੈ ਜਾਣੇ। ਹੁਣ ਸਰਦਾਰ ਭਗਵੰਤ ਸਿੰਘ ਮਾਨ ਨੇ ਕੈਬਨਿਟ ਦੇ ਵਿੱਚ ਜਿਹੜੀ ਆ ਪਾਲਿਸੀ ਬਣਾਤੀ ਆ ਤੇ ਪਾਲਿਸੀ ਬਣਾ ਕੇ ਕਾਨੂੰਨ ਪਾਸ ਕਰਤਾ ਜਿਹੜੇ ਕਿਸਾਨ ਦੇ ਨਾਂ ਤੇ ਜ਼ਮੀਨ ਆ, ਉਹਦੇ ਨਾਂ ਤੇ ਖੱਡ ਪਾਸ ਹੋਊਗੀ। ਉਹ ਸਾਰੀ ਰੇਤ ਕਿਸਾਨ ਵੇਚੂ, ਟੈਂਡਰਕਾਰ ਨਹੀਂ ਵਿੱਚ ਆਊਗਾ। ਭਾਵੇਂ ਕਿਸੇ ਕਿਸਾਨ ਕੋਲ ਕਿੱਲਾ ਤੇ ਭਾਵੇਂ 100 ਕਿੱਲਾ, ਉਹ ਸਾਰੀ ਦੀ ਸਾਰੀ ਰੇਤ ਕਿਸਾਨ ਵੇਚੂਗਾ। ਉਹ ਭਾਵੇਂ ਟਿੱਪਰ ਤੇ ਵੇਚ ਲੇ ਤੇ ਭਾਵੇਂ ਟਰਾਲੇ ਤੇ ਵੇਚ ਲੇ, ਉਹਦੀ ਮਰਜ਼ੀ ਆ। ਉਹ ਕਿਸੇ ਕਿਰਾਏ ਵਾਲੇ ਨੂੰ ਚੁਕਾ ਲੇ, ਉਹ ਭਾਵੇਂ ਆਪ ਚੁੱਕ ਲੇ, ਉਹਦੀ ਮਰਜ਼ੀ ਆ। ਇਹ ਬਸ ਇਹ ਗੱਲਾਂ ਤਾਂ ਕਰਦੇ ਪਏ ਕਿਉਂਕਿ ਕਿਸਾਨਾਂ ਨੂੰ ਇਹ ਗੱਲ ਤੇ ਯਕੀਨ ਨਹੀਂ ਹੁੰਦਿਆ ਵੀ ਯਾਰ ਇਹ ਵੀ ਕਾਨੂੰਨ ਬਣ ਸਕਦਾ, ਕਿਉਂਕਿ ਪਿਛਲਿਆਂ ਨੇ ਸਿਰਫ ਕਾਨੂੰਨ ਬਣਾਏ ਆਪਣਿਆਂ ਦੇ ਹੱਕ 'ਚ। ਸਰਦਾਰ ਭਗਵੰਤ ਸਿੰਘ ਮਾਨ ਨੇ, ਆਮ ਆਦਮੀ ਪਾਰਟੀ ਨੇ ਕਾਨੂੰਨ ਬਣਾਏ ਆ ਲੋਕਾਂ ਦੇ ਹੱਕ 'ਚ, ਜੋ ਲੋਕ ਕਹਿੰਦੇ ਉਹ ਕਰਦੇ ਆ। ਅਸੀਂ ਨਾ ਜਦੋਂ 23 ਝਾੜ ਆਏ ਆ, ਅਸੀਂ ਸੰਗਤ ਕੋਲ ਆਏ ਤੇ ਸਾਨੂੰ ਸੰਗਤ ਨੇ ਕਹਿਣਾ, ਕਿਸਾਨਾਂ ਨੇ ਕਹਿਣਾ ਵੀ ਸਾਨੂੰ ਭੁੱਲਰ ਸਾਹਿਬ ਇਸ ਤਰ੍ਹਾਂ ਕਰੋ, 2 ਮਹੀਨੇ ਰੇਤ ਚੁੱਕਣ ਦੀ ਮਨਜ਼ੂਰੀ ਦੇ ਦਿਓ, ਅਸੀਂ 2 ਮਹੀਨਿਆਂ 'ਚ ਆਪਦੇ ਕਰਜ਼ੇ ਕੁਰਜ਼ੇ ਲਾਹ ਲਾਂਗੇ। ਤੇ ਉਹ ਪੁਰਾਣਿਆਂ ਨੇ ਪਾਲਿਸੀਆਂ ਹੋਰ ਬਣਾਈਆਂ ਸੀ, ਉਹ ਚੁੱਕ ਨਹੀਂ ਸਕਦੇ। ਉਹ ਤੇ ਜੇ ਬੁੱਕ ਵੀ ਰੇਤ ਚੁੱਕਦੇ ਸੀ ਤੇ ਮਾਈਨਿੰਗ ਵਿਭਾਗ ਵਾਲੇ ਆ ਕੇ ਕਾਰਵਾਈ ਕਰਨ ਲੱਗ ਪੈਂਦੇ ਸੀ। ਜ਼ਮੀਨ ਕਿਸਾਨ ਦੀ ਹੋਣੀ ਤੇ ਕਾਰਵਾਈ ਉਸ ਵੇਲੇ ਕਿਸਾਨ ਤੇ ਹੋ ਜਾਣੀ ਜੇ ਉਹਨੇ ਥੋੜ੍ਹੀ ਜਿਹੀ ਵੀ ਰੇਤ ਚੁੱਕਣੀ। ਉਹ ਚੀਜ਼ ਨੂੰ ਵੇਖਦੇ ਆ ਇਹ ਗੱਲਾਂ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਤੱਕ ਪਹੁੰਚਾਈਆਂ ਵੀ ਕਿਸਾਨ ਮਾਲਕ ਹੈ ਜ਼ਮੀਨ ਦਾ, ਜੇ ਖੱਡ ਟੈਂਡਰਕਾਰ ਜਿਹਦੀ ਜ਼ਮੀਨ ਨਹੀਂ, ਗੱਲ ਨਹੀਂ ਬਾਤ ਨਹੀਂ, ਉਹਦੇ ਨਾਲ ਪਾਸ ਹੋ ਸਕਦੀ ਹੈ, ਤੇ ਆਪਾਂ ਕਿਉਂ ਨਾ ਇਹਨਾਂ ਦੀ ਮਦਦ ਕਰੀਏ ਜੀ ਕਿਸੇ ਨਾ ਕਿਸੇ ਤਰੀਕੇ। ਮਾਨ ਸਾਹਿਬ ਨੇ ਉਹਦਾ ਸੋਲਿਊਸ਼ਨ ਕੱਢ ਕੇ ਅਫਸਰਾਂ ਨਾਲ ਬਹਿ ਕੇ ਪਾਲਿਸੀ ਇਹੋ ਜਿਹੀ ਬਣਾਤੀ ਵੀ ਖੱਡ ਹੀ ਕਿਸਾਨ ਨਾਲ ਪਾਸ ਹੋਣੀ, ਦੂਜੇ ਬੰਦੇ ਨਾਲ ਹੋਣੀ ਨਹੀਂ। ਜਿਹਦੇ ਨਾਲ ਜ਼ਮੀਨ ਆ, ਜਿਹਦੇ ਨਾਲ ਇੰਤਕਾਲ ਆ, ਜਿਹਦੇ ਨਾਲ ਗਰਦੌਰੀ ਆ, ਜਿਹਦੇ ਨਾਲ ਸਾਰੀ ਮਾਲਕੀ ਬੋਲਦੀ ਆ, ਉਸ ਬੰਦੇ ਦੇ ਨਾਂ ਹੀ ਖੱਡ ਪਾਸ ਹੋਣੀ, ਦੂਜੇ ਬੰਦੇ ਨਾਲ ਹੋਣੀ ਨਹੀਂ। ਤੇ ਕਿੱਲੇ ਦੀ ਅਸੀਂ ਤੇ ਇੱਥੇ ਵੇਹਨੇ ਆ ਟਿੱਪਰ ਭਰ ਭਰ ਖੜਦੇ ਆ ਜਦੋਂ ਠੇਕੇਦਾਰ, ਕਿੱਲੇ ਦੀ 5-5 6-6 ਲੱਖ ਦੀ ਰੇਤ ਵਿਕ ਜਾਂਦੀ ਆ। ਤੇ ਇਹ ਕਿਸਾਨ ਜਿੰਨਾ ਥੱਲੇ ਲੱਗੇ ਆ, ਓਨਾ ਪ੍ਰਮਾਤਮਾ ਕਿਰਪਾ ਕਰੂ, ਇਹਨਾਂ ਦੀ ਜਿਹੜੀ ਜ਼ਮੀਨ ਆ ਉਹ ਸੋਨਾ ਉਗਾਊਗੀ, ਸੋਨਾ ਉਗੂਗਾ ਤੇ ਇਹਨਾਂ ਦੇ ਕਰਜ਼ੇ ਵੀ ਲੱਥਣਗੇ, ਇਹਨਾਂ ਦੇ ਬੱਚੇ ਵੀ ਪੜ੍ਹਨਗੇ, ਇਹਨਾਂ ਦੀਆਂ ਵੱਡੀਆਂ ਕੋਠੀਆਂ ਵੀ ਪੈਣਗੀਆਂ। ਇਹੋ ਕਿਸਾਨ ਜ਼ਮੀਨਾਂ ਖਰੀਦਣ ਵਾਲੇ ਬਣਨਗੇ। ਅੱਜ ਇਹ ਵੇਂਹਦੇ ਆ ਨਾ ਵੀ ਸਾਡਾ ਸਾਰਾ ਕੁਝ ਉੱਜੜ ਗਿਆ, ਪਰ ਇਸੇ ਜ਼ਮੀਨ ਤੋਂ, ਇਸੇ ਰੇਤ ਤੋਂ ਇਹ ਵੱਡੀਆਂ ਕੋਠੀਆਂ ਵਾਲੇ ਤੇ ਵੱਡੀਆਂ ਜ਼ਮੀਨਾਂ ਵਾਲੇ ਬਣਨਗੇ।
ਮੰਤਰੀ ਸਾਹਿਬ, ਜਿਸ ਤਰ੍ਹਾਂ ਲਾਸਟ ਸਵਾਲ ਆ, ਜਿਸ ਤਰ੍ਹਾਂ ਕਿਸਾਨ ਹੜ੍ਹ ਤੋਂ ਪ੍ਰਭਾਵਿਤ ਜਿਹੜੇ ਕਿਸਾਨ ਆ, ਉਹਨਾਂ ਨੂੰ ਜਿਸ ਤਰ੍ਹਾਂ ਬਾਹਰ ਵੀ ਲਿਆਂਦਾ ਗਿਆ, ਰੈਸਕਿਊ ਕੀਤਾ ਗਿਆ, ਤੇ ਉਹਨਾਂ ਦੇ ਰਹਿਣ ਬਸੇਰੇ ਦਾ ਕੀ ਪ੍ਰਬੰਧ ਕੀਤਾ ਗਿਆ?
ਵੇਖੋ, ਰਹਿਣ ਨੂੰ ਅਸੀਂ ਸਕੂਲਾਂ 'ਚ ਵੀ ਇੰਤਜ਼ਾਮ ਕੀਤਾ। ਅਸੀਂ ਹੋਰ ਵੀ ਜੇ ਕਿਸੇ ਨੂੰ ਕੋਈ ਵੀ ਮਦਦ ਚਾਹੀਦੀ ਉਹ ਵੀ ਦਿੰਦੇ ਆ। ਪਰ ਜਿਹੜੇ ਆ ਨਾ ਪੰਜਾਬ ਦੇ ਲੋਕ, ਇਹ ਅਣਖੀ ਨੇ, ਇਹ ਜਾਂ ਤੇ ਆਪਦੇ ਰਿਸ਼ਤੇਦਾਰਾਂ ਕੋਲ ਚਲ ਜਾਂਦੇ ਆ। ਕਈਆਂ ਦੇ ਹੁਣ ਜਿਨ੍ਹਾਂ ਦੀ ਇੱਧਰ ਜ਼ਮੀਨ ਆ, ਕਈਆਂ ਦੇ ਇੱਥੇ ਚਾਚੇ ਤਾਏ ਦੇ ਪੁੱਤ ਜਾਂ ਰਿਸ਼ਤੇਦਾਰ ਹੈਗੇ ਆ ਸਾਹਮਣੇ ਪਿੰਡਾਂ 'ਚ, ਜਾਂ ਕਈਆਂ ਨੇ ਵੈਸੇ ਹੀ ਘਰ ਵੀ ਇੱਧਰ ਦੂਜੇ ਬੰਨੇ ਬਣਾਏ ਆ। ਤੇ ਜਿਹੜੇ ਘਰ ਕੁਝ ਹੈਗੇ ਆ ਨਾ ਜਿਨ੍ਹਾਂ ਦੇ ਘਰ ਇੱਧਰ ਨਹੀਂ ਹੈਗੇ, ਉਹਨਾਂ ਨਾਲ ਅੱਜ ਅਸੀਂ ਵਾਅਦਾ ਕਰ ਰਹੇ ਆ, ਬਸ ਜਦੋਂ ਬਰਸਾਤ ਠੀਕ ਹੁੰਦੀ ਆ, ਸਾਰਿਆਂ ਨੂੰ ਬੰਨੋਂ ਦੂਜੇ ਬੰਨੇ 5-5 ਮਰਲੇ ਆਪਾਂ ਪਲਾਟ ਦੇ ਦੇਣੇ ਆ, ਜਿਨ੍ਹਾਂ ਦੀ ਸਾਰੀ ਜ਼ਮੀਨ ਇੱਧਰ ਆ ਤੇ ਘਰ ਵੀ ਇੱਧਰ ਆ। ਜਿਨ੍ਹਾਂ ਦਾ ਘਰ ਇੱਧਰ ਨਹੀਂ ਨਾ ਹੈਗਾ ਬੰਨੋਂ ਦੂਜੇ ਬੰਨੇ ਸੁੱਕੇ ਪਾਸੇ, ਉਹਨਾਂ ਨੂੰ ਆਪਾਂ ਸਾਹਮਣੇ ਆਪਣੀ ਜ਼ਮੀਨ ਆ ਪੰਚਾਇਤੀ, 10-12 ਕਿੱਲੇ ਥਾਂ ਆ ਸਾਹਮਣੇ ਬੰਨ ਦੇ ਨਾਲ ਹੀ ਬਿਲਕੁਲ। ਉੱਥੇ ਹਰ ਕਿਸਾਨ ਨੂੰ 5-5 ਮਰਲੇ ਥਾਂ ਦੇ ਦੇਣਾ ਜਿਨ੍ਹਾਂ ਦੇ ਘਰ ਵਿੱਚ ਆ, ਵੀ ਉਹਨਾਂ ਨੂੰ ਇਹ ਤੇ ਮਾਣ ਹੋਵੇ ਵੀ ਜੇ ਹੜ੍ਹ ਆ ਵੀ ਜਾਣਗੇ, ਸਾਡਾ ਘਰ ਤੇ ਸੁੱਕੇ ਥਾਂ ਹੋਊ, ਸਾਡਾ ਘਰ ਬਣਿਆ ਉਹ ਘਰ ਤਾਂ ਨਾ ਢੱਠੂ। ਹੁਣ ਜਿਹੜੇ ਵਿੱਚ ਘਰ ਆ, ਅੱਜ 25 ਦਿਨ ਹੋ ਗਏ ਪਾਣੀ ਚੱਲਦੇ ਨੂੰ। ਪਾਣੀ ਇੱਕ ਦਿਨ ਲੱਗ ਜੇ ਨਾ ਬਿਲਡਿੰਗ ਨੂੰ ਤੇ ਬਿਲਡਿੰਗ ਤੋਂ ਜਿਹੜਾ ਸਲਾਬਾ ਹੋ ਜਾਂਦਾ ਨਹੀਂ, ਪਲਸਤਰ ਝੜਨਾ ਸ਼ੁਰੂ ਹੋ ਜਾਂਦਾ, ਕਲਰ ਪੈ ਜਾਂਦਾ। ਅੱਜ 25 ਦਿਨ ਹੋ ਗਿਆ, ਪਲਸਤਰ ਝੜ ਗਿਆ, ਇੱਟਾਂ ਜਿਹੜੀਆਂ ਉਹ ਪਿੱਲੀਆਂ ਪੈ ਗਈਆਂ ਵਾ। ਜਿਹੜੀ ਵਿੱਚ ਬਿਲਡਿੰਗਾਂ ਬਣੀਆਂ, ਉਹ ਬਿਲਡਿੰਗਾਂ ਬਿਲਕੁਲ ਖਤਮ ਹੋ ਗਈਆਂ ਵਾ। ਬਿਸਤਰੇ ਉਹਨਾਂ ਦੇ ਗਲ ਗਏ ਆ, ਮੰਜੇ ਗਲ ਗਏ ਆ, ਬੈੱਡ ਗਲ ਗਏ ਆ, ਵੀ ਸਾਰਾ ਸਮਾਨ ਵੀ ਖਤਮ ਹੋ ਗਿਆ। ਪਰ ਫਿਰ ਵੀ ਵੇਖ ਲੋ ਇਹ ਕਿੱਡੇ ਯੋਧੇ ਆ, ਤਗੜੇ ਆ, ਦਿਲ ਨਹੀਂ ਇਹਨਾਂ ਛੱਡਿਆ। ਇਹ ਨਹੀਂ ਵੀ ਦਿਲ ਮਾੜਾ ਵਾ, ਦਲੀਲ ਇਹਨਾਂ ਲੋਕਾਂ ਦੀ ਤਗੜੀ ਆ। ਇਹ ਉਹ ਲੋਕ ਨੇ ਅਬਦਾਲੀ ਵਰਗੇ ਦਿੱਲੀ ਨੂੰ ਲੁੱਟ ਕੇ ਆਉਂਦੇ ਹੁੰਦੇ ਸੀ ਤੇ ਵਾਇਆ ਪੰਜਾਬ ਜਾਣਾ, ਉਦੋਂ ਤੇ ਨਿਕਲ ਜਾਣਾ ਕਿਉਂਕਿ ਖਾਲੀ ਹੱਥ ਹੁੰਦੇ, ਘੋੜੀਆਂ ਭਜਾ ਕੇ ਭੱਜ ਜਾਣਾ। ਨਾਲੇ ਪੰਜਾਬ ਦੇ ਲੋਕ ਇਹੋ ਜਿਹੇ ਸੂਰਬੀਰ ਨੇ, ਉਹ ਜਿੰਨਾ ਚਿਰ ਕੋਈ ਵਾਰ ਨਾ ਕਰੇ ਉਹਨੂੰ ਕੁਝ ਨਹੀਂ ਕਹਿੰਦੇ। ਤੇ ਜਦੋਂ ਆਉਂਦੇ ਆ, ਇਹਨਾਂ ਆਉਣਾ ਨਾ ਲੁੱਟ ਕੇ ਦਿੱਲੀ, ਸੋਨਾ, ਹੀਰੇ, ਜਵਾਹਰਾਤ, ਪੈਸੇ, ਉੱਥੋਂ ਕਈਆਂ ਦੀਆਂ ਧੀਆਂ ਭੈਣਾਂ ਨੂੰ ਵੀ ਇਹਨਾਂ ਨਾਲ ਲੈ ਆਉਣਾ ਮੁਗਲਾਂ ਨੇ, ਅਬਦਾਲੀ ਹੋਣਾਂ। ਤੇ ਸਾਡੇ ਜਿਹੜੇ ਲਾਹੌਰ ਵਾਲੇ ਨਾ, ਮਾਝੇ ਵਾਲੇ, ਉਹ ਜਿਹੜੇ ਕਹਿੰਦੇ ਨਾ ਸਿੱਖਾਂ ਦੇ 12 ਵੱਜਣ ਵਾਲੇ, ਉਹ ਰਾਤ ਫਿਰ 12 ਵਜੇ ਇਹਨਾਂ ਨੂੰ ਢਾਹ ਲੈਣਾ, ਅਬਦਾਲੀ ਹੋਣਾਂ ਨੂੰ ਕੁੱਟ-ਕੁੱਟ ਇੱਥੋਂ ਭਜਾਉਣਾ। ਇਹ ਉਹ ਯੋਧੇ ਆ ਵੀ ਵੱਡੇ ਵੱਡੇ ਜਿਹੜੇ ਲੁੱਟਣ ਵਾਲੇ ਅਹਿਮਦ ਸ਼ਾਹ ਅਬਦਾਲੀ ਹੋਣੀਂ, ਮੁਹੰਮਦ ਗੌਰੀ ਹੋਣੀਂ, ਮਹਿਮੂਦ ਗਜਨਵੀ ਹੋਣੀਂ, ਆ ਲਾਹੌਰੀਏ ਜਿਹੜੇ ਸਾਡੇ ਭਰਾ ਨੇ ਨਾ, ਲਾਹੌਰ ਦੇ ਜਿਹੜੇ ਮਾਝੇ ਵਾਲੇ ਲੋਕ, ਇਹਨਾਂ ਨੇ ਵੱਡੇ ਤੋਂ ਵੱਡੇ ਮੁਗਲ ਤੇ ਵੱਡੇ ਤੋਂ ਵੱਡੇ ਅੰਗਰੇਜ਼ ਦੀਆਂ ਨਾਸਾਂ ਕੁੱਟ ਕੇ ਇੱਥੋਂ ਭਜਾਇਆ ਉਹਨਾਂ ਲੋਕਾਂ ਨੂੰ।
ਬਿਲਕੁਲ ਮੰਤਰੀ ਸਾਹਿਬ, ਜਿਸ ਤਰ੍ਹਾਂ ਹੁਣ ਅੱਜ ਵੀ ਕੁਝ ਕਿਸਾਨ ਜਿਹੜੇ ਬੰਨ੍ਹ ਤੇ ਬੈਠੇ ਨੇ, ਮਰੜਿਆਂ ਤੇ ਪਸ਼ੂ ਨੇ, ਤਾਂ ਕਿਨਾਰੇ ਜਿਹੜੇ ਉਹਨਾਂ ਦੇ ਬੈਠੇ ਨੇ ਆਪਣਾ ਤਰਪਾਲਾਂ ਲਗਾ ਕੇ, ਉਹਨਾਂ ਵਾਸਤੇ ਕੋਈ ਪ੍ਰਬੰਧ ਕੀਤੇ ਗਏ?
ਉਹਨਾਂ ਲਈ ਪੂਰੇ ਪ੍ਰਬੰਧ ਆ, ਰਾਸ਼ਨ ਦਾ ਪ੍ਰਬੰਧ ਕੀਤਾ ਆ, ਲੰਗਰ ਲੱਗੇ ਆ। ਦੂਜੇ ਨੰਬਰ ਤੇ ਅਸੀਂ ਪਸ਼ੂਆਂ ਵਾਸਤੇ ਸਾਈਲੇਜ, ਚਾਰਾ, ਤੂੜੀ, ਚੋਕਰ, ਫੀਡ, ਜੋ ਚੀਜ਼ ਕਿਸੇ ਨੂੰ ਚਾਹੀਦੀ ਆ ਉਹ ਅਸੀਂ ਹਰ ਚੀਜ਼ ਮੁਹੱਈਆ ਕਰਾਉਂਦੇ ਪਏ। ਸਰਕਾਰ ਵੱਲੋਂ ਵੀ ਸਾਰਾ ਕੁਝ ਆਉਂਦਾ ਪਿਆ, ਅਸੀਂ ਆਪਦੇ ਤੌਰ ਤੇ ਨਿੱਜੀ ਤੌਰ ਤੇ ਵੀ ਕਰਦੇ ਪਏ ਹਾਂ, ਆਪ ਵੀ ਕਰਦੇ ਪਏ ਆ। ਸਾਡੇ ਸਰਪੰਚ, ਸਾਡੇ ਮੋਹਤਬਰ, ਇਹ ਜੇ ਕਹੀ ਜਾਈਏ ਨਾ ਵੀ ਕੱਲਾ ਬੰਦਾ ਵੀ ਐਡਾ ਵੱਡਾ ਜੱਗ ਸਾਂਭ ਲੂਗਾ, ਕੱਲਾ ਬੰਦਾ ਨਹੀਂ ਸਾਂਭ ਸਕਦਾ, ਸਾਡੇ ਸਰਪੰਚ ਵੀ ਮਦਦ ਕਰਦੇ ਪਏ ਆ। ਤੇ ਕਈ ਜਦੋਂ ਆਪਾਂ ਇਸ ਤਰ੍ਹਾਂ ਸੇਵਾ ਕਰਦੇ ਆ ਨਾ, ਮੈਨੂੰ ਕਈ ਵਿਦੇਸ਼ਾਂ ਤੋਂ ਭੈਣਾਂ ਭਰਾਵਾਂ ਦੇ ਫੋਨ ਆਉਂਦੇ ਆ ਵੀ ਅਸੀਂ ਵੀ ਭੁੱਲਰ ਸਾਹਿਬ ਸੇਵਾ ਕਰਨੀ, ਸਾਨੂੰ ਅਕਾਊਂਟ ਨੰਬਰ ਦਿਓ, ਅਸੀਂ ਪੈਸੇ ਪਾ ਦਿੰਨੇ ਆ। ਤੇ ਮੈਂ ਇਹ ਕਹਿ ਦਿੰਦਾ ਵੀ ਯਾਰ ਤੁਸੀਂ ਸਿੱਧੀ ਸੇਵਾ ਕਰ ਲਓ, ਜੇ ਮੈਂ ਤੁਹਾਡੇ ਤੋਂ ਪੈਸੇ ਪਵਾ ਕੇ ਸੇਵਾ ਕਰਨੀ ਆ ਤੇ ਫਿਰ ਮੇਰੀ ਸੇਵਾ ਸਗਾਰ ਤੇ ਨਹੀਂ ਲੱਗਣੀ, ਕਿਉਂਕਿ ਜੇ ਇੱਕ ਬੰਦੇ ਤੋਂ ਪਵਾ ਲੇ ਨਾ, ਗੱਲ ਤੇ ਬਾਹਰ ਨਿਕਲਣੀ ਨਿਕਲਣੀ ਆ। ਅਗਲੇ ਕਹਿਣਾ ਮੈਂ ਖਾਤੇ 'ਚ ਪੈਸੇ ਪਾਏ ਆ, ਹਾਂਜੀ, ਤੇ ਜੀਹਤੋਂ ਪੈਸੇ ਪਵਾ ਲਏ ਉਹ ਲੋਕਾਂ ਕਹਿਣਾ ਇਹ ਤੇ ਪੈਸੇ ਇਕੱਠੇ ਕਰਨ ਤੇ ਹੋ ਗਏ ਆ। ਆਪਾਂ ਜਿੰਨੇ ਜੋਗੇ ਆਪਦੀ ਜੇਬ 'ਚੋਂ ਕਰਾਂਗੇ, ਕਿਸੇ ਤੋਂ ਪੈਸੇ ਲੈ ਕੇ ਸੇਵਾ ਨਹੀਂ ਕਰਾਂਗੇ। ਜਿਹੜੇ ਕਰਨਗੇ ਉਹ ਸਿੱਧੀ ਕਰਨਗੇ। ਜੇ ਕੋਈ ਆਊ ਸਾਡੇ ਕੋਲ, ਅਸੀਂ ਕਹਿ ਦਿੰਦੇ ਸਿੱਧੀ ਕਰੋ, ਦੋ ਲੋੜਵੰਦ ਨੂੰ ਜਿਹਦਾ ਇੱਧਰ ਨੁਕਸਾਨ ਹੋਇਆ।
ਆਪਾਂ ਕੋਈ ਇੱਕ ਬੰਦਾ ਹੱਥ ਖੜਾ ਕਰਕੇ ਨਹੀਂ ਕਹਿ ਸਕਦਾ ਵੀ ਆਪਾਂ ਕਿਸੇ ਤੋਂ 1 ਰੁਪਈਆ ਲੈ ਕੇ ਵੀ ਇੱਥੇ ਕੋਈ ਸੇਵਾ ਕੀਤੀ ਆ ਜਾਂ ਕਿਸੇ ਤੋਂ 1 ਰੁਪਈਆ ਵੀ ਅਕਾਊਂਟ 'ਚ ਪਾ ਕੇ ਸੇਵਾ ਕੀਤੀ ਆ। ਜਿੰਨੇ ਕੀਤੀ ਆਪਦੀ ਜੇਬ 'ਚੋਂ ਕੀਤੀ ਆ। ਤੇ ਕੋਈ ਇਹ ਨਹੀਂ ਵੀ ਇਹ ਕੋਈ ਅਹਿਸਾਨ ਕੀਤਾ, ਇਹ ਬਾਬੇ ਨਾਨਕ ਦੀ ਮਿਹਰ ਆ। ਇਹ ਪੈਸੇ ਵੀ ਬਾਬੇ ਨਾਨਕ ਦੇ ਆ, ਇਹ ਚੀਜ਼ਾਂ ਵੀ ਬਾਬੇ ਨਾਨਕ ਦੀਆਂ। ਇਹ ਸਾਰੇ ਭੈਣ ਭਰਾ ਜਿੰਨੇ ਨੁਕਸਾਨ ਵਾਲੇ ਵੀ ਅਤੇ ਜਿਹੜੇ ਦੂਜੇ ਸੇਵਾ ਕਰਨ ਵਾਲੇ, ਅਸੀਂ ਸਾਰੇ ਬਾਬੇ ਨਾਨਕ ਦੇ ਧੀਆਂ ਪੁੱਤ ਆ। ਤੇ ਜਦੋਂ ਪਰਿਵਾਰ ਹੀ ਸਾਡਾ ਇੱਕ ਆ, ਸਾਡੇ ਇਹ ਭੈਣ ਭਰਾ ਨੇ, ਸਾਡਾ ਵੈਸੇ ਫਰਜ਼ ਬਣਦਾ ਵੀ ਅਸੀਂ ਇਹਨਾਂ ਦੀ ਮਦਦ ਕਰੀਏ, ਸਾਡਾ ਅਖਲਾਕੀ ਫਰਜ਼ ਬਣਦਾ।
ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ।
ਤਾਂ ਅੱਜ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਤਾਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਸਾਡੇ ਨਾਲ ਪਹੁੰਚੇ ਤੇ ਇੱਥੇ ਕਿਸਾਨਾਂ ਦਾ ਜਿਹੜਾ ਜਾਇਜ਼ਾ ਲਿਆ ਹੈ ਤੇ ਕਿਸਾਨਾਂ ਨੂੰ ਜਿਹੜਾ ਚੋਕਰ ਚਾਰਾ ਤੇ ਬਣਦਾ ਜਿਹੜਾ ਰਾਸ਼ਨ ਵੀ ਜਿਹੜਾ ਦਿੱਤਾ ਜਾ ਰਿਹਾ ਹੈ। ਤਾਂ ਮੌਕੇ ਸਮੇਂ-ਸਮੇਂ ਤੇ ਜਿਹੜਾ ਕੈਬਨਿਟ ਮੰਤਰੀਆਂ ਵੱਲੋਂ ਜਿਹੜੀ ਸਾਰ ਲਈ ਜਾ ਰਹੀ ਹੈ। ਤਾਂ ਸਾਰੀ ਦ੍ਰਿਸ਼ ਤੁਹਾਡੇ ਨਾਲ ਸਾਂਝੇ ਕਰਾਂਗੇ, ਜੁੜੇ ਰਹੋ Dainik Savera ਟੀਵੀ ਦੇ ਨਾਲ।